ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ ਤੁਹਾਡੇ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ 8 ਅਕਤੂਬਰ 2024 ਦਿਨ ਦੇ ਵੇਲੇ ਕਿਵੇਂ ਦੇ ਰਹਿਣ ਵਾਲੇ ਨੇ। ਸੈਟੇਲਾਈਟ ਇਮੇਜ ਤੁਹਾਡੇ ਸਾਹਮਣੇ ਹੈ ਜੀ। ਇਮੇਜ ਤੋਂ ਸਾਫ਼ ਕਲੀਅਰ ਹੋ ਰਿਹਾ ਕਿ ਪੰਜਾਬ ਦੇ ਵਿੱਚ ਪੱਛਮੀ ਹਿੱਸੇ ਤੋਂ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਤੇ ਨਾਲ ਦੀ ਨਾਲ ਪਹਾੜੀ ਖੇਤਰਾਂ ਵਿੱਚ ਵੀ ਸਿਸਟਮ ਬਣੇ ਹੋਏ ਨੇ। ਅਗਰ ਤੁਹਾਨੂੰ ਦੱਸਿਆ ਜਾਵੇ ਪੱਛਮੀ ਸਿਸਟਮ ਦੀ ਜਿਹੜੀ ਜਾਣਕਾਰੀ ਹੈ, ਤੁਹਾਨੂੰ ਅਸੀਂ ਲਗਾਤਾਰ 2 ਦਿਨ ਤੋਂ ਦੱਸ ਰਹੇ ਹਾਂ। ਫਿਲਹਾਲ ਇਹ ਸਿਸਟਮ ਸਾਨੂੰ ਪੰਜਾਬ ਦੇ ਅੰਮ੍ਰਿਤਸਰ, ਤਰਨਤਾਰਨ, ਥੋੜ੍ਹਾ ਬਹੁਤਾ ਕਪੂਰਥਲਾ, ਜਲੰਧਰ ਦੇ ਇਲਾਕੇ ਵਿੱਚ, ਮੁਕਤਸਰ ਅਤੇ ਤਰਨਤਾਰਨ ਤੋਂ ਥੋੜ੍ਹਾ ਬਹੁਤਾ ਨੇੜੇ ਤੇੜੇ ਦੇ 30-40 ਕਿਲੋਮੀਟਰ ਦੇ ਏਰੀਏ ਵਿੱਚ ਬਣਿਆ ਹੋਇਆ ਹੈ। ਖਾਸ ਤੌਰ 'ਤੇ ਮਾਝੇ ਦੇ ਇਲਾਕਿਆਂ ਨੂੰ ਇਹ ਪ੍ਰਭਾਵਿਤ ਕਰ ਰਿਹਾ। 30 ਤੋਂ 40% ਚਾਂਸ ਨੇ ਬੱਦਲਵਾਈ ਦੇ ਅਤੇ 15 ਤੋਂ 20% ਚਾਂਸ ਨੇ ਮੀਂਹ ਦੇ। ਖਾਸ ਤੌਰ 'ਤੇ ਇਹ ਪੱਛਮੀ ਸਰਹੱਦੀ ਇਲਾਕੇ ਅਤੇ ਦੱਖਣੀ ਪੱਛਮੀ ਸਰਹੱਦੀ ਇਲਾਕੇ ਜਿਹੜੇ ਕਿ ਪਾਕਿਸਤਾਨ ਦੀ ਅਤੇ ਰਾਜਸਥਾਨ ਦੀ ਬੈਲਟ ਨੂੰ ਟੱਚ ਕਰਦੇ ਨੇ, ਇਹਨਾਂ ਵਿੱਚ ਅੱਜ ਇਸ ਦਾ ਅਸਰ ਦੇਖਣ ਨੂੰ ਮਿਲੇਗਾ ਅਤੇ ਬਾਕੀ ਪੰਜਾਬ ਦੇ ਵਿੱਚ ਮੌਸਮ ਠੀਕ ਠਾਕ ਬਣੇ ਰਹਿਣ ਦੀ ਉਮੀਦ ਹੈ। ਪੱਛਮੀ ਹਿੱਸਿਆਂ ਦੇ ਵਿੱਚ ਖਾਸ ਤੌਰ 'ਤੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ, ਸ਼੍ਰੀ ਮੁਕਤਸਰ ਸਾਹਿਬ ਅਤੇ ਥੱਲੇ ਤੱਕ ਜਾਈਏ ਤਾਂ ਬਠਿੰਡੇ ਤੱਕ ਦੀ ਬੈਲਟ ਜਿਹੜੀ ਹੈ, ਇਹਦੇ ਵਿੱਚ ਇਸ ਇਲਾਕੇ ਦੇ ਵਿੱਚ ਸਾਨੂੰ ਬੱਦਲਵਾਈ ਅਤੇ ਮੀਂਹ ਦੇ ਚਾਂਸ ਅੱਜ ਸਵੇਰ ਤੋਂ ਲੈ ਕੇ ਸ਼ਾਮ ਅਤੇ ਰਾਤ ਤੱਕ ਹੁੰਦੇ ਦਿਖਾਈ ਦੇ ਰਹੇ ਨੇ ਅਤੇ ਕੱਲ੍ਹ ਨੂੰ ਵੀ ਇਸੇ ਤਰੀਕੇ ਦਾ ਮੌਸਮ ਦਾ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਹੋਇਆ ਹੈ। ਕਿਸਾਨਾਂ ਲਈ ਬੇਨਤੀ ਹੈ, ਅਗਰ ਪੱਕੀ ਹੋਈ ਫਸਲ ਹੈ ਤਾਂ ਤੁਸੀਂ ਛੇਤੀ ਛੇਤੀ ਕੱਟ ਲਓ। ਅਗਰ ਤੁਸੀਂ ਡਿਲੇ ਕਰਦੇ ਹੋ ਥੋੜ੍ਹਾ ਬਹੁਤਾ ਤਾਂ ਨੁਕਸਾਨ ਹੋਣ ਦੇ ਚਾਂਸ ਵੱਧ ਸਕਦੇ ਨੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਛੋਟਾ ਮੋਟਾ ਬੱਦਲੀ ਸਿਸਟਮ ਵੀ ਭਾਰੀ ਨੁਕਸਾਨ ਕਰ ਸਕਦਾ ਹੈ, ਕਿਉਂਕਿ ਫਸਲ ਪੱਕੀ ਹੋਈ ਹੁੰਦੀ ਹੈ ਅਤੇ ਨੁਕਸਾਨ ਦੇ ਚਾਂਸ ਜ਼ਿਆਦਾ ਵੱਧ ਜਾਂਦੇ ਨੇ। ਤਾਪਮਾਨ ਦੀ ਗੱਲ ਕਰੀਏ, ਐਵਰੇਜ ਤਾਪਮਾਨ 34-35 ਡਿਗਰੀ ਤੱਕ ਬਣੇ ਰਹਿਣਗੇ, ਕਿਉਂਕਿ ਬੀਤੇ ਦਿਨਾਂ ਤੋਂ ਹੀ ਤਾਪਮਾਨ ਇੱਕ ਅੱਧਾ ਡਿਗਰੀ ਲਗਾਤਾਰ ਘਟ ਰਿਹਾ ਹੈ। ਅਤੇ ਬਾਕੀ ਪੰਜਾਬ ਦੀ ਗੱਲ ਕਰੀਏ, ਖਾਸ ਤੌਰ 'ਤੇ ਦੁਆਬੇ ਅਤੇ ਮਾਲਵੇ ਦੀ ਬੈਲਟ ਦੀ, ਤਾਂ ਮੌਸਮ ਠੀਕ ਠਾਕ ਬਣੇ ਰਹਿਣ ਦੀ ਉਮੀਦ ਹੈ। ਸਵੇਰ ਅਤੇ ਸ਼ਾਮ ਦੇ ਵੇਲੇ ਠੰਡ ਦਾ ਅਹਿਸਾਸ ਰਹੇਗਾ। ਦਿਨ ਦੇ ਵੇਲੇ ਚੰਗੀ ਧੁੱਪ ਪਵੇਗੀ, ਪਰ ਤਾਪਮਾਨ ਗਰਮੀ ਬਹੁਤ ਜ਼ਿਆਦਾ ਨਹੀਂ ਹੋਵੇਗੀ। 32-33 ਡਿਗਰੀ ਤਾਪਮਾਨ ਆਮ ਬਣੇ ਰਹਿਣ ਦੀ ਉਮੀਦ ਹੈ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਸੀਂ ਪੰਜਾਬ ਦੇ ਕਿਹੜੇ ਹਿੱਸੇ ਤੋਂ ਬਿਲੋਂਗ ਕਰ ਰਹੇ ਹੋ, ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਦਿਓ, ਮੌਸਮ ਦੇ ਤਾਜ਼ਾ ਹਾਲਾਤ ਕੀ ਨੇ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਮੌਸਮ ਦੀ ਦੁਪਹਿਰ ਵੇਲੇ ਕੋਈ ਵੀ ਅਪਡੇਟ ਆਉਂਦੀ ਹੈ ਤਾਂ ਤੁਹਾਡੇ ਤੱਕ ਵੀਡੀਓ ਲੈ ਕੇ ਜਲਦ ਹਾਜ਼ਰ ਹੋਈਏ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ। ਮਿਲਦੇ ਜੀ ਦੁਪਹਿਰ ਦੀ ਵੀਡੀਓ ਵਿੱਚ ਨਵੀਂ ਅਪਡੇਟ ਦੇ ਨਾਲ।